ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਬਾ ਰਣਜੀਤ Singh dhadrian wale ਦਾ ਇਹ ਕਹਿਣਾ ਹੈ ਕਿ ਹੱਕ ਤੇ ਸੱਚ ਦੀ ਗੱਲ ਕਰਨਾ ਸਭ ਤੋਂ ਔਖਾ ਹੈ। ਤੁਸੀਂ ਮਿੱਠੀਆਂ ਮਿੱਠੀਆਂ ਪਿਆਰੀਆਂ ਪਿਆਰੀਆਂ ਗੱਲਾਂ ਕਰਦੇ ਰਹੋ, ਹਰ ਕੋਈ ਤੁਹਾਡੀ ਤਾਰੀਫ ਕਰੇਗਾ, ਤੁਹਾਨੂੰ ਚੰਗਾ ਜਾਣੇਗਾ। ਤੇ ਜਿੱਥੇ ਤੁਸੀਂ ਹੱਕ ਤੇ ਸੱਚ ਦੀ ਗੱਲ ਕਰੋਗੇ, ਲੋਕ ਤੁਹਾਡੇ ਵਿਰੋਧ 'ਚ ਆ ਜਾਣਗੇ। ਇੱਕ ਕਵਿਤਾ ਦੇ ਜ਼ਰੀਏ ਅੱਜ ਇਹ ਚੀਜ਼ਾਂ ਬਿਆਨ ਕਰਨ ਦੇ ਆ, ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆ ਉਸ ਤੇ ਵਿਚਾਰ।
ਕੋਈ ਔਖਾ ਨਹੀਂ ਜੀ, ਸਾਰੀ ਰਾਤ ਲਾਓ, ਬੱਲੇ ਬੱਲੇ ਵੀ ਬਹੁਤ ਹੋਊ, ਉਸ ਬਾਬੇ ਦੀ ਟੌਰ ਵੀ ਬਹੁਤ ਬਣੂ। ਪਤਾ ਲੋਕਾਂ 'ਚ ਗੱਲਾਂ ਕੀ ਹੋਣੀਆਂ, ਨਾ ਕਿਸੇ ਦੀ ਭਾਈ ਮਾੜੀ, ਨਾ ਕਿਸੇ ਦੀ ਚੰਗੀ, ਬਾਬਾ ਜੀ ਤੇ ਨਾਮ ਹੀ ਜਪਾਈ ਜਾਂਦੇ, ਨਾਮ ਹੀ ਜਪਾਈ ਜਾਂਦੇ, ਬਸ ਨਾਮ ਨਾਮ, ਹੋਰ ਕੁਛ ਨਹੀਂ, ਨਾ ਮਾੜੀ ਨਾ ਕਿਸੇ ਦੀ ਚੰਗੀ। ਲਓ ਬੱਲੇ ਬੱਲੇ ਹੋਊ ਕਿ ਨਹੀਂ ਹੋਊ? ਕਿਹੜਾ ਜਪਣਾ ਚਾਹੁੰਦੇ ਹੋ? ਗੱਲ ਗਈ ਕਿੱਧਰ ਨੂੰ ਫਿਰ? ਸ਼ੁਰੂ ਕਿੱਥੋਂ ਹੋਈ ਸੀ, ਸਾਡੇ 'ਚ ਆ ਕੀ ਗਿਆ? ਲੱਗਦਾ ਨਹੀਂ ਵੀ ਸਾਡੇ ਨਾਲ ਧੋਖਾ ਕੀਤਾ, ਲੱਗਦਾ ਨਹੀਂ ਵੀ ਸਾਨੂੰ ਗੁੰਮਰਾਹ ਕੀਤਾ ਗਿਆ? ਸਾਡੇ 'ਚ ਸਮਝਣ ਸਮਝਾਉਣ ਵਾਲਾ ਕੰਮ ਬੰਦ ਕਰਕੇ ਇਹਨਾਂ ਨੇ ਬਦਲਤਾ ਸਾਰਾ ਢਾਂਚਾ ਹੀ। ਤਵੀ ਤੇ ਗੁਰੂ ਅਰਜਨ ਦੇਵ ਜੀ ਨੂੰ ਤਾਂ ਬਹਾਇਆ ਸੀ ਵੀ ਉਹ ਨਾਮ ਜਪਦੇ ਸੀ। ਦਿਓ ਜਵਾਬ ਬਈ। ਸੀਸ ਵਿੱਚ ਰੇਤਾ ਤਾਂ ਪਾਇਆ ਸੀ ਵੀ ਉਹ ਨਾਮ ਜਪਦੇ ਸੀ, ਤਾਂ ਸੀਸ 'ਚ ਰੇਤਾ ਪਾਓ ਵੀ ਨਾਮ ਜਪਦੇ ਆ। ਗੁਰੂ ਗੋਬਿੰਦ Singh ਦੇ ਪੁੱਤ ਤਾਂ ਸ਼ਹੀਦ ਕਰਤੇ ਸੀ ਵੀ ਇਹ ਨਾਮ ਜਪਦੇ ਨਾ। ਉਹ ਜ਼ਮਾਨਾ ਬਦਲਣਾ ਚਾਹੁੰਦੇ ਐ, ਉਹ ਚੇਂਜ ਕਰਨਾ ਚਾਹੁੰਦੇ ਐ, ਉਹ ਸਮਾਜ ਵਿੱਚ ਪਰਿਵਰਤਨ ਚਾਹੁੰਦੇ ਐ, ਤਾਂ ਪੁੱਤ ਉਹਨਾਂ ਦੇ ਸ਼ਹੀਦ ਕੀਤੇ ਜਾਂਦੇ ਐ, ਤਾਂ ਨਿੱਕੇ ਨਿੱਕੇ ਨੀਹਾਂ 'ਚ ਚਿਣੇ ਜਾਂਦੇ, ਤਾਂ ਅਗਲੇ ਦਾ ਘਰ ਘਰ ਉਜਾੜਨ ਤੱਕ ਜਾਂਦੇ ਆ ਅਗਲੇ, ਤਾਂ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਖੜੇ ਆ, ਬੋਲਣਾ ਬੰਦ ਕਰੋ, ਸਮਝਾਉਣਾ ਬੰਦ ਕਰੋ, ਚੇਂਜ ਕਰਨਾ ਬੰਦ ਕਰੋ, ਸਮਾਜ ਵਿੱਚ ਚੇਂਜ ਆ ਰਹੀ ਹੈ, ਇਹ ਬੰਦਾ ਖਤਰਨਾਕ ਹੈ ਸਾਡੇ ਲਈ, ਬਦਲ ਦੂ ਆਉਣ ਵਾਲੇ ਸਮੇਂ ਵਿੱਚ ਜ਼ਮਾਨਾ, ਇਹਨੇ ਜ਼ਮਾਨਾ ਬਦਲ ਦੇਣਾ। ਦਿਸਦਾ ਹੁੰਦਾ ਪਿਆਰਿਓ, ਜੇ ਕਿਤੇ ਮੀਂਹ ਪੈਣਾ ਹੋਵੇ, ਪਹਿਲਾਂ ਹਵਾਵਾਂ ਠੰਡੀਆਂ ਆ ਜਾਂਦੀਆਂ, ਬਦਲੀਆਂ ਦੱਸਦੀਆਂ ਵੀ ਆ ਰਿਹਾ ਪਿੱਛੇ ਕੋਈ। ਉਹ ਚਮਕ ਝੱਲੀ ਨਹੀਂ ਜਾਂਦੀ ਪਿਆਰਿਓ, ਕੁਛ ਹੋਰ ਹੈ ਜਿਹੜਾ ਲੁਕੋਇਆ ਗਿਆ, ਜਿੱਦੇ ਮਰਜ਼ੀ ਸਮਝਿਓ ਗੱਲ ਹੋਰ ਹੈ, ਸਾਨੂੰ ਭੁਲੇਖਿਆਂ 'ਚ ਰੱਖਿਆ ਢਾਂਚਾ, ਇਹ ਢਾਂਚਾ ਖੜਾ ਕਰ ਦਿੱਤਾ ਗਿਆ ਸਾਡੀ ਸੋਚ ਦੇ ਉੱਤੇ।
ਤਾਂ ਕਰਕੇ ਇਹ ਗੱਲ ਨੂੰ ਜ਼ਰੂਰ ਪਕੜੋ। ਤੇ ਆਓ ਸਾਰੇ ਗੁੱਸਾ ਖਾਈਏ। ਗੱਲ ਚੱਲਦੀ ਸੀ ਨਾ ਅੱਗੇ, ਗੁੱਸਾ ਖਾ ਜਾ। ਗੁਰੂ ਨਾਨਕ ਦਾ ਜਨੇਊ ਮਹਾਰਾਜ ਕਹਿੰਦੇ ਉਹ ਐਸਾ ਗੁੱਸਾ ਖਾਧਾ, ਕਹਿੰਦੇ ਕੋਈ ਨਹੀਂ ਖੜ ਜਾ ਤੈਨੂੰ ਦੱਸਦੇ ਆ ਪਤਾ। ਗੁਰੂ ਗੋਬਿੰਦ Singh ਨੂੰ ਕੀ ਕ੍ਰਾਂਤੀ ਲਿਆਓਗੇ, ਕੀ ਕਰੋਗੇ? ਕਹਿੰਦੇ ਕਰਾਂਗੇ, ਤੂੰ ਖੜ ਜਾ ਤੈਨੂੰ ਦੱਸਦੇ ਆ ਪਤਾ। ਲਓ ਹੁਣ ਆ ਗਾਓ ਇੱਕ ਵਾਰ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ, ਨਵੀਆਂ ਪਿਰਤਾਂ ਪਾਵਾਂਗੇ। ਕੈਲਪੁਰ ਵੀਰ ਨੇ ਲਿਖੀ ਸੀ ਕਵਿਤਾ, ਮੈਂ ਪੂਰੀ ਸੁਣੀ ਤੇ ਨਹੀਂ, ਪਰ ਮੈਂ ਚਲੋ ਹੁਣ ਮੈਂ ਸੁਣਦਾ ਮੈਂ ਵੀ ਤੁਹਾਡੇ ਨਾਲ। ਤੇ ਓਏ ਵਿਪਰਾ, ਇੱਥੇ ਵਿਪਰ ਦਾ ਅਰਥ ਲਿਓ ਪੁਜਾਰੀਆ, ਪੁਜਾਰੀਆ ਜਾਂ ਐ ਕਹਿ ਲਓ ਉਹ ਪਖੰਡੀਆ, ਲੋਕਾਂ ਨੂੰ ਲੁੱਟਣ ਵਾਲਿਆ। ਦੱਸਾਂਗੇ ਤੈਨੂੰ ਪਤਾ, ਬਦਲੇਗਾ ਜ਼ਮਾਨਾ। ਅੱਜ ਤੋਂ 20 ਸਾਲ ਬਾਅਦ ਵੇਖੀਂ ਲੋਕ ਪੈਰ ਧੋ ਧੋ ਪੀਂਦੇ ਐ ਕਿ ਨਹੀਂ, ਤੇਰੇ ਹੱਥ ਧਵਾਉਂਦੇ ਐ ਕਿ ਨਹੀਂ। ਅਗਲੇ ਨੇ ਕਹਿਣਾ ਵਾਸ਼ ਬੇਸਿਨ ਨਹੀਂ ਦਿਸਦਾ ਤੈਨੂੰ, ਧੋ ਲੈ ਉੱਠ ਕੇ, ਤੇਰੇ ਟੁੱਟੇ ਐ। ਆਊ ਜ਼ਮਾਨਾ, ਵੇਖਿਓ ਸਹੀ ਬਣਦਾ ਕੀ। ਐਦਾਂ ਗੁੱਸਾ ਖਾਓ ਮਾੜਾ ਜਿਹਾ। ਲਓ ਸੁਣੋ।
ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਤੂੰ ਕਰ ਲੈ ਜੋ ਵੀ ਕਰ ਹੁੰਦਾ, ਅਸੀਂ ਖੁੱਲੇ ਮੂੰਹ ਦਰਿਆਵਾਂ ਦੇ। ਛੱਡ ਰੀਤ ਪੁਰਾਣੀ ਭਰਮਾਂ ਦੀ, ਤੈਨੂੰ ਬਿਪਰਾ ਦੂਰ ਭਜਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ।
ਪੜੋ
ਅੱਖ ਖੋਲ ਨਜ਼ਾਰਾ ਵੇਖੀ।
ਬੋਲੋ।
ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਵਾਹ
ਸਿਰ ਕਰਜ਼ੇ ਪੁੱਤਰਾਂ ਦੇ ਦਾਨੀ ਦੇ, ਗਲੋਂ ਲਾਹੁਣੇ ਸੰਗਲ ਗੁਲਾਮੀ ਦੇ।
ਵਾਹ ਵਾਹ। ਆਜ਼ਾਦ ਆਜ਼ਾਦ ਕੋਈ ਆਜ਼ਾਦ ਨਹੀਂ ਜੀ, ਗੁਲਾਮ ਆ ਆਪਾਂ ਸਾਰੇ। ਮਾਨਸਿਕ ਗੁਲਾਮੀ ਸਾਡੀ ਲੱਥੀ ਨਹੀਂ। Sikh ਕੌਮ ਪੁਜਾਰੀ ਦੀ ਗੁਲਾਮ ਹੈ, ਮਾਨਸਿਕ ਗੁਲਾਮੀ ਹੈ ਸਾਨੂੰ। ਗਲਾ ਸਾਡਾ ਘੁਮਾ ਕੇ ਫੜਦੇ ਐ। ਮੈਨੂੰ ਜਵਾਬ ਦਿਓ ਬਈ, Akal Takhat ਤੋਂ ਫੈਸਲੇ ਹੁੰਦੇ ਆ, Akal Takhat ਸਾਹਿਬ ਆਪ ਬੋਲਦਾ? ਫੈਸਲੇ ਕੌਣ ਕਰਦੇ? ਬੰਦੇ। ਉਹ ਬੰਦੇ ਉੱਥੇ ਬਹਿਣ ਦੇ ਯੋਗ ਹੈ? ਢਾਂਚਾ ਇਦਾਂ ਦਾ ਬਣਾਇਆ ਸਾਰਾ, ਪੁਜਾਰੀ ਦੀ ਕਾਢ ਹੈ, ਘੁਮਾ ਕੇ ਗਲ ਫੜ ਲੈਂਦੇ ਆ। ਜੇ ਸਿੱਧਾ ਨਾ ਫੜ ਸਕਣ ਐ ਘੁਮਾ ਲੈਂਦੇ ਆ। ਧਿਆਨ ਚ ਰੱਖਿਓ। ਲੋ ਹੁਣ ਫੇਰ ਬੈਕ ਪੜੋ ਨਾ।
ਸਿਰ ਕਰਜ਼ੇ ਪੁੱਤਰਾਂ ਦੇ ਦਾਨੀ ਦੇ, ਗਲੋਂ ਲਾਹੁਣੇ ਸੰਗਲ ਗੁਲਾਮੀ ਦੇ। Sikh ਸੋਚ ਮੰਜ਼ਲ ਤੇ ਲੈ ਜਾਣੀ, ਬਣ ਮੀਲ ਪੱਥਰ ਅਸੀਂ ਰਾਵਾਂ ਦੇ।
ਵਾਹ,
ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ।
ਪੜੋ, ਬੋਲੋ ਬੋਲੋ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ, ਅਸੀਂ ਨਵੀਆਂ ਪਿਰਤਾਂ ਪਾਵਾਂਗੇ।
ਕਈ ਬਗਲੇ ਫਿਰਦੇ ਹੰਸ ਬਣੇ, ਸਭ ਚੜੇ ਮਖੌਟੇ ਲਾਵਾਂਗੇ।
ਵਾਹ ਵਾਹ
ਇਹਨਾਂ ਭੁੱਲੇ ਭਟਕੇ ਲੋਕਾਂ ਨੂੰ ਲੜ ਸੱਚੇ ਦੇ ਅਸੀਂ ਲਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ।
ਪੜੋ। ਅੱਖ ਖੋਲ ਨਜ਼ਾਰਾ ਗੱਜ ਅਸੀਂ ਨਵੀਆਂ ਪਿਰਤਾਂ ਪਾਵਾਂ। ਅੱਖ ਖੋਲ ਨਜ਼ਾਰਾ।
ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ।
ਤੂੰ ਲਾ ਲਾ ਸੁੱਟਦਾ ਪੱਗਾਂ ਨੂੰ,
ਆਹਾ ਵਾਹ ਬਈ।
ਅਸੀਂ ਚੱਕ ਕੇ ਸੀਸ ਸਜਾਵਾਂਗੇ। ਇਹ ਗੁੰਡਾਗਰਦੀ ਬੰਦ ਕਰਨੀ, ਅਸੀਂ ਕਲਮ ਦੇ ਵਾਰ ਚਲਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ। ਅੱਖ ਖੋਲ ਨਜ਼ਾਰਾ ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ।
ਪੜੋ। ਅੱਖ ਖੋਲ ਨਜ਼ਾਰਾ, ਅੱਖ ਖੋਲ ਨਜ਼ਾਰਾ।
ਵੇਖੀਂ ਤੂੰ, ਅਸੀਂ ਨਵੀਆਂ ਪਿਰਤਾਂ ਪਾਵਾਂਗੇ।
ਆ ਸੁਣੋ ਸੁਣੋ ਬਈ, ਆ ਲਾਸਟ ਲਾਈਨਾਂ ਫਿਰ ਸੁਣਾਂਗਾ ਇੱਕ ਵਾਰ, ਪਰ ਇੱਕ ਆ ਗੱਲ ਸੁਣੋ, ਮੈਂ ਉੱਥੇ ਵੀ ਕੀਤੀ ਸੀ ਬਾਹਰ। ਆ ਲਾਸਟ ਲਾਈਨਾਂ ਕੀ ਸੀ? ਇਦਾਂ ਇਦਾਂ ਬੋਲ ਕੇ ਦੱਸਿਓ, ਬੋਲ ਕੇ ਸਪੀਕਰ 'ਚ ਦੱਸ ਦੇ।
ਤੂੰ ਲਾਹ ਲਾ ਸੁੱਟਦਾ ਪੱਗਾਂ ਨੂੰ,
ਤੂੰ ਲਾਹ ਲਾ ਸੁੱਟਦਾ ਪੱਗਾਂ ਨੂੰ,
ਅਸੀਂ ਚੱਕ ਕੇ ਸੀਸ ਸਜਾਵਾਂਗੇ।
ਵਾਹ ਵਾਹ। ਅੱਗੇ
ਇਹ ਗੁੰਡਾਗਰਦੀ ਬੰਦ ਕਰਨੀ, ਅਸੀਂ ਕਲਮ ਦੇ ਵਾਰ ਚਲਾਵਾਂਗੇ।
ਇਹ ਗੁੰਡਾਗਰਦੀ ਬੰਦ ਕਰਨੀ, ਅਸੀਂ ਕਲਮ।
ਹੱਕ ਤੇ ਸੱਚ ਦੀ ਗੱਲ ਕਰਨਾ ਹਰ ਦੌਰ 'ਚ ਹੀ ਮੁਸ਼ਕਲ ਰਿਹਾ ਹੈ, ਚਾਹੇ ਉਹ ਜਿਹੜਾ ਮਰਜ਼ੀ ਦੌਰ ਸੀਗਾ। ਹੱਕ ਸੱਚ ਦੀ ਜਿਹੜਾ ਵੀ ਬੰਦਾ ਗੱਲ ਕਰਦਾ ਸੀਗਾ, ਲੋਕ ਉਹਦੇ ਵਿਰੋਧ 'ਚ ਆ ਜਾਂਦੇ ਸੀਗੇ ਤੇ ਉਹਨੂੰ ਫਿਰ ਉਹ ਮੁਖ਼ਤਲਿਫ ਹਰਬਿਆਂ ਦੇ ਜ਼ਰੀਏ ਡੀਫੇਮ ਕਰਨੇ ਦੀ ਕੋਸ਼ਿਸ਼ ਕਰਦੇ ਸੀ, ਲੋਕਾਂ ਦੇ ਦਿਲ ਉਸ ਤੋਂ ਖੱਟਾ ਕਰਨੇ ਦੀ ਕੋਸ਼ਿਸ਼ ਕਰਦੇ ਸੀਗੇ ਕਿ ਇਹ ਜਿਹੜਾ ਹੱਕ ਤੇ ਸੱਚ ਦੇ ਰਾਹ ਤੇ ਚੱਲਿਆ ਵਾ, ਹੁਣ ਇਹਨੂੰ ਮਜ਼ਾ ਚਖਾਵਾਂਗੇ। ਕਿਉਂਕਿ ਪਾਣੀ ਦੇ ਬਹਾਓ ਦੇ ਖਿਲਾਫ ਚੱਲਣਾ ਸਭ ਤੋਂ ਔਖਾ ਹੈ। ਭੀੜ ਦੇ ਵਿੱਚ ਤੇ ਹਰ ਕੋਈ ਚੱਲ ਲੈਂਦਾ ਹੈ, ਲੇਕਿਨ ਆਪਣੀ ਇੱਕ ਅਲੱਗਾ ਪਹਿਚਾਣ ਬਣਾਉਣ ਲਈ ਅਲੱਗਾ ਚੱਲਣਾ ਇਹ ਸਭ ਤੋਂ ਔਖਾ ਹੈ। ਤੇ ਫਿਰ ਤੁਸੀਂ ਹੱਕ ਤੇ ਸੱਚ ਦੀ ਗੱਲ ਕਰੋ, ਇਹ ਤੇ ਉਸ ਤੋਂ ਵੀ ਔਖਾ ਹੈਗਾ, ਕਿਉਂਕਿ ਜ਼ਮਾਨਾ ਜਿਹੜਾ ਮੁਨਾਫਿਕਾਂ ਨਾਲ ਭਰਿਆ ਹੈ। ਹਰ ਕੋਈ ਆਪਣੇ ਫਾਇਦਿਆਂ ਲਈ ਲੱਗਾ ਹੈ, ਦੂਸਰੇ ਦਾ ਕੋਈ ਵੀ ਨਹੀਂ ਸੋਚਦਾ। ਜਿਹੜਾ ਬੰਦਾ ਹੱਕ ਸੱਚ ਦੀ ਗੱਲ ਕਰੇਗਾ, ਉਹਦੇ ਵਿੱਚ ਉਹਦਾ ਫਾਇਦਾ ਘੱਟ ਤੇ ਲੋਕਾਂ ਦਾ ਫਾਇਦਾ ਜ਼ਿਆਦਾ ਹੁੰਦਾ ਹੈ। ਇਸ ਲਈ ਉਹਦੇ ਲਈ ਇੰਨੀਆਂ ਮੁਸ਼ਕਲਾਂ ਉਹਨੂੰ ਪੇਸ਼ ਆਉਂਦੀਆਂ ਹੈਗੀਆਂ। ਬਾਬਾ ਰਣਜੀਤ Singh dhadrian wale ਜਿਹੜੇ ਕਿ ਹੱਕ ਸੱਚ ਦੀ ਗੱਲ ਕਰਦੇ ਹੈ, ਇਹੀ ਵਜ੍ਹਾ ਹੈ ਕਿ ਇਹ ਉਹਨਾਂ ਦੇ ਨਾਲ ਵਿਰੋਧ ਰੱਖਣੇ ਵਾਲੇ ਵੀ ਜਿਹੜੇ ਵੱਡੀ ਤਾਦਾਦ 'ਚ ਮੌਜੂਦ ਹੈ, ਜਿਹੜੇ ਹਰ ਮੌਕੇ ਤੇ ਉਹਨਾਂ ਨੂੰ ਡੀਫੇਮ ਕਰਨੇ ਦੀ ਕੋਸ਼ਿਸ਼ ਕਰਦੇ ਔਰ ਕੋਈ ਵੀ ਮੌਕਾ ਹੱਥੋਂ ਜਾਣ ਨਹੀਂ ਦਿੰਦੇ ਹੈਗੇ। ਵੀਰੋ, ਅੱਜ ਦੀ ਵੀਡੀਓ ਬਹੁਤ ਹੀ ਵਧੀਆ ਵੀਡੀਓ ਸੀਗੀ। ਤੁਹਾਨੂੰ ਇਹ ਵੀਡੀਓ ਕਿੰਜ ਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।